ਜੇਕਰ ਗੱਡੀ ਚਲਾਉਂਦੇ ਹੋਏ ਇਹ ਵਾਲੀਆਂ ਇੰਡੀਕੇਸ਼ਨਾਂ ਦਿਖਾਈ ਦੇਣ ਤਾਂ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ। ਪਹਿਲਾ, ਜੇਕਰ ਤੁਹਾਡੀ ਗੱਡੀ ਵਿੱਚ ਇਦਾਂ ਅਲਾਦੀਨ ਦੇ ਚਿਰਾਗ ਵਰਗੀ ਇੰਡੀਕੇਸ਼ਨ ਦਿਖੇ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਇੰਜਨ ਆਇਲ ਖਤਮ ਹੋਣ ਵਾਲਾ ਹੈ ਤੇ ਜੇਕਰ ਇਸ ਵੱਲ ਧਿਆਨ ਨਾ ਦਿੱਤਾ ਤਾਂ ਇੰਜਨ ਸੀਜ਼ ਵੀ ਹੋ ਸਕਦਾ ਹੈ। ਦੂਜਾ, ਜੇਕਰ ਇਦਾਂ ਤਿਲਕਦੀ ਹੋਈ ਕਾਰ ਦਾ ਚਿੰਨ੍ਹ ਦਿਖਾਈ ਦੇਵੇ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਗੱਡੀ ਦੇ ਟਾਇਰਾਂ ਅਤੇ ਰੋਡ ਦਾ ਗ੍ਰਿਪ ਸਹੀ ਨਹੀਂ ਬਣ ਰਿਹਾ ਤੇ ਤੇਜ਼ ਚਲਾਉਣ ਨਾਲ ਗੱਡੀ ਤਿਲਕ ਵੀ ਸਕਦੀ ਹੈ। ਤੀਜਾ, ਜੇਕਰ ਚਲਦੀ ਗੱਡੀ ਵਿੱਚ ਇਦਾਂ ਬੈਟਰੀ ਦਾ ਸਾਈਨ ਦਿਖਾਈ ਦੇਵੇ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਬੈਟਰੀ ਚਾਰਜ ਨਹੀਂ ਹੋ ਰਹੀ ਜਾਂ ਫਿਰ ਐਨ ਡਾਊਨ ਹੋ ਗਈ ਹੈ। ਚੌਥਾ, ਜੇਕਰ ਚੱਕਰ ਦੇ ਵਿੱਚ ਇਦਾਂ ਸਾਈਨ ਆਫ ਐਕਸਕਲੇਮੇਸ਼ਨ the indication ਆਵੇ ਤਾਂ ਗੱਡੀ ਰੋਕ ਕੇ ਚੈੱਕ ਜ਼ਰੂਰ ਕਰੋ, ਕਿਤੇ ਬ੍ਰੇਕ ਫੇਲ ਤਾਂ ਨਹੀਂ ਹੋ ਗਏ। ਪੰਜਵਾਂ, ਜੇਕਰ ਗੱਡੀ ਵਿੱਚ ਇਦਾਂ ਘੋੜੇ ਦੀ ਨਾਲ ਵਰਗੀ ਇੰਡੀਕੇਸ਼ਨ ਆਵੇ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਟਾਇਰਾਂ ਵਿੱਚ ਹਵਾ ਘਟ ਗਈ ਹੈ ਤੇ ਘੱਟ ਹਵਾ ਵਿੱਚ ਗੱਡੀ ਚੱਲਣ ਕਰਕੇ ਟਾਇਰ ਫਟਣ ਦਾ ਖਤਰਾ ਰਹਿੰਦਾ ਹੈ। ਛੇਵਾਂ, ਜੇ ਗੱਡੀ ਵਿੱਚ ਇਦਾਂ ਪੈਟਰੋਲ ਪੰਪ ਦਾ ਨਿਸ਼ਾਨ ਆਵੇ ਤਾਂ ਇਹ ਫਿਊਲ ਖਤਮ ਹੋਣ ਦੀ ਵਾਰਨਿੰਗ ਹੁੰਦਾ ਹੈ। ਸੱਤਵਾਂ, ਜੇ ਬੰਦੇ ਅੱਗੇ ਇਦਾਂ ਬਾਲ ਦਾ ਚਿੰਨ੍ਹ ਦਿਖਾਈ ਦੇਵੇ ਤਾਂ ਇਹ ਏਅਰ ਬੈਗ ਦੀ ਵਾਰਨਿੰਗ ਹੁੰਦਾ ਹੈ, ਜੋ ਕਹਿੰਦਾ ਹੈ ਕਿ ਏਅਰ ਬੈਗ ਵਿੱਚ ਕੋਈ ਪ੍ਰੋਬਲਮ ਹੈ ਤੇ ਜੇਕਰ ਐਕਸੀਡੈਂਟ ਹੋਇਆ ਤਾਂ ਏਅਰ ਬੈਗ ਨਹੀਂ ਖੁੱਲਣੇ। ਅੱਠਵਾਂ, ਜੇ ਗੱਡੀ ਵਿੱਚ ਥਰਮੋਮੀਟਰ ਤੇ ਪਾਣੀ ਵਰਗਾ ਨਿਸ਼ਾਨ ਦਿਖਾਈ ਦੇਵੇ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਇੰਜਨ ਓਵਰਹੀਟ ਹੋ ਗਿਆ ਹੈ। ਅਜਿਹੇ ਵਿੱਚ ਗੱਡੀ ਨਾ ਰੋਕੀ ਤਾਂ ਇੰਜਨ ਨੂੰ ਅੱਗ ਵੀ ਲੱਗ ਸਕਦੀ ਹੈ। ਜਾਣਕਾਰੀ ਕਿਸੇ ਨਾ ਕਿਸੇ ਦੀ ਜਾਨ ਬਚਾ ਸਕਦੀ ਹੈ, ਇਸ ਲਈ ਅੱਗੇ ਸ਼ੇਅਰ ਕਰਨੀ ਨਾ ਭੁੱਲਿਓ।